ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਦੋਸਤੋ, ਅੱਜ ਦੀ ਵੀਡੀਓ ਆਪਣੀ ਮੱਕੀ ਦੇ ਉੱਪਰ ਆ ਰਹੀ ਆ, ਜਿਹੜੀ ਕਿ ਮੱਕੀ ਕਣਕ ਤੋਂ ਬਾਅਦ ਬੀਜੀ ਜਾ ਰਹੀ ਆ ਸਾਈਲੇਜ ਦੇ ਪਰਪਸ ਲਈ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪੰਜਾਬ ਸਰਕਾਰ ਨੇ ਨਾਅਰਾ ਲਾਇਆ ਸੀ ਹਰ ਘਰ ਨੌਕਰੀ, ਉਵੇਂ ਹੀ ਹੁਣ ਕਿਸਾਨਾਂ ਨੇ ਆਪਣੇ ਆਪ ਇੱਕ ਨਾਅਰਾ ਬਣਾ ਲਿਆ, ਹਰ ਘਰ ਮੱਕੀ। ਘਰ ਘਰ ਮੱਕੀ ਹੋ ਚੁੱਕੀ ਆ। ਬਹੁਤ ਵਧੀਆ ਉਪਰਾਲਾ ਹੈ, ਆਪਾਂ ਚੰਗੀ ਗੱਲ ਕਹਿਣਾ ਜਿਹੜੇ ਕਿਸਾਨ ਭਰਾ ਮੱਕੀ ਬੀਜ ਰਹੇ ਨੇ। ਮਿਹਨਤ ਲੱਗਦੀ ਆ, ਮਿਹਨਤ ਦਾ ਦੇਖੋ ਫਲ ਜ਼ਰੂਰ ਮਿਲਦਾ ਆ, ਪਰ ਕੁਝ ਸਾਵਧਾਨੀਆਂ ਹੁੰਦੀਆਂ ਨੇ ਜਿਹੜੀਆਂ ਕਿ ਮੱਕੀ ਨੂੰ ਉਗਾਉਣ ਦੇ ਸਮੇਂ ਤੁਹਾਨੂੰ ਵਰਤਣੀਆਂ ਚਾਹੀਦੀਆਂ ਨੇ। ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਰੀ ਦੱਸਾਂਗੇ। ਦੋਸਤੋ, ਸਭ ਤੋਂ ਪਹਿਲੀ ਗੱਲ ਕਰਾਂਗੇ ਆਪਾਂ ਮੱਕੀ ਦੇ ਬੀਜ ਬਾਰੇ, ਜਿਹੜੀ ਕਿ ਆਪਾਂ ਪਹਿਲਾਂ ਵੀ ਵਲੌਗ ਵਿੱਚ ਤੁਹਾਨੂੰ ਦੱਸਿਆ ਸੀ। ਮੱਕੀ ਦਾ ਬੀਜ ਜਿਹੜਾ ਕਿ Pioneer ਦਾ 1844 ਆ, ਬਹੁਤ ਫੇਮਸ ਕਰਤਾ ਜ਼ਿਮੀਂਦਾਰ ਭਰਾਵਾਂ ਨੇ ਵੀ ਕਿਤੋਂ ਮਿਲ ਹੀ ਨਹੀਂ ਰਿਹਾ ਸੀ। ਪਰ ਕਿਸਾਨ ਭਰਾਵੋ, ਇਸ ਗੱਲ ਤੇ ਨਾ ਜਾਇਓ ਵੀ ਜੇ 1844 ਬੀਜ ਆ ਉਹੀ ਮੱਕੀ ਦਾ ਬੀਜ ਬੈਸਟ ਆ। ਮਾਰਕੀਟ ਵਿੱਚ ਬਹੁਤ ਜ਼ਿਆਦਾ ਬੀਜ ਆਉਂਦੇ ਨੇ, ਬਹੁਤ ਜ਼ਿਆਦਾ। ਕਦੇ ਵੀ ਮੱਕੀ ਦਾ ਝਾੜ ਤੁਹਾਨੂੰ ਬੀਜ ਨੇ ਨਹੀਂ ਦੇਣਾ, ਤੁਹਾਡੇ ਖੇਤ ਨੇ, ਤੁਹਾਡੀ ਮਿਹਨਤ ਨੇ ਉਹ ਝਾੜ ਲੈ ਕੇ ਆਉਣਾ। ਤੇ ਬਾਕੀ ਕੁਦਰਤ ਦੇ ਹੱਥ ਆ, ਤੁਹਾਡਾ ਜਿਹੜਾ ਵੈਦਰ ਆ ਏਰੀਏ ਦਾ ਉਹ ਕਿਹੋ ਜਿਹਾ ਆ। ਤੇ ਇਸ ਵਾਰ ਜਿਹੜਾ ਦੇਖ ਲਓ, ਮੇਰੇ ਪਿੱਛੇ ਤੁਹਾਨੂੰ ਬੱਦਲਵਾਈ ਦਿਖ ਰਹੀ ਆ, ਇਸ ਵਾਰ ਪੰਜਾਬ ਦਾ ਜਿਹੜਾ ਮਈ ਮਹੀਨੇ ਦਾ ਵੈਦਰ ਆ ਬਹੁਤ ਵਧੀਆ, ਮੱਕੀ ਦੇ ਫੇਵਰ ਲਈ ਆ। ਦੋਸਤੋ, ਹੁਣ ਜਿਹੜੀ ਅਗਲੀ ਗੱਲ ਆ ਉਹ ਇਹ ਆ ਵੀ ਮੱਕੀ ਨੂੰ ਤੁਸੀਂ ਪਾਣੀ ਕਦੋਂ ਤੋਂ ਕਿੰਨੇ ਲਗਾ ਰਹੇ ਹੋ। ਮੱਕੀ ਦੇਖੋ, ਜਿਹੜਾ ਜਰਮੀਨੇਸ਼ਨ ਆ ਮੱਕੀ ਦਾ ਦੋ ਪਾਣੀਆਂ ਦੇ ਨਾਲ ਹੋਵੇਗਾ। ਕਦੇ ਵੀ ਇੱਕ ਪਾਣੀ ਨਾਲ ਮੱਕੀ ਦਾ ਜਰਮੀਨੇਸ਼ਨ ਪ੍ਰੋਪਰ ਨਹੀਂ ਹੋਵੇਗਾ, ਕਿਉਂਕਿ ਹੁਣ ਗਰਮੀ ਜ਼ਿਆਦਾ ਆ। ਇਹ ਜਿਹੜੀ ਮੱਕੀ ਆ ਆਪਣੀ ਅਪ੍ਰੈਲ ਵਾਲੀ, ਇਹਦਾ ਦੋ ਪਾਣੀਆਂ ਦੇ ਨਾਲ ਜਰਮੀਨੇਸ਼ਨ ਹੋਵੇਗਾ। ਦੋ ਪਾਣੀਆਂ ਤੋਂ ਬਾਅਦ ਤੁਸੀਂ ਕੱਖਾਂ ਵਾਲੀ ਸਪਰੇਅ ਕਰਨੀ ਆ। ਕਦੇ ਵੀ ਪਹਿਲੇ ਪਾਣੀ ਤੋਂ ਬਾਅਦ ਕੱਖ ਵਾਲੀ ਸਪਰੇਅ ਨਾ ਕਰਿਓ, ਕੱਖ ਤੁਹਾਡੇ ਫਿਰ ਜੰਮ ਜਾਣਗੇ। ਇਸ ਲਈ ਦੋ ਪਾਣੀਆਂ ਤੋਂ ਬਾਅਦ ਜਰਮੀਨੇਸ਼ਨ ਹੋਵੇਗਾ, ਮੱਕੀ ਤੁਹਾਡੀ ਤਕਰੀਬਨ ਇੰਨੀ ਇੰਨੀ ਹਰੀ ਹੋ ਜਾਵੇਗੀ, ਫਿਰ ਤੁਸੀਂ ਕੱਖਾਂ ਵਾਲੀ ਸਪਰੇਅ ਕਰਨੀ ਆ। ਉਸ ਤੋਂ ਬਾਅਦ ਜਿਹੜਾ ਤੁਸੀਂ ਅਗਲਾ ਪਾਣੀ ਲਾਉਣਾ ਆ, ਮੱਕੀ ਨੂੰ ਬਹੁਤ ਰਾੜ ਕੇ ਲਾਉਣਾ ਆ। ਜਦੋਂ ਕਿ ਤੁਹਾਡੇ ਖੇਤ ਵਿੱਚ ਤੇੜਾਂ ਪਾੜ ਜਾਣ, ਚਿੱਟੀ ਹੋ ਜਾਵੇ ਧਰਤੀ, ਫਿਰ ਤੀਸਰਾ ਪਾਣੀ ਲਗਾਉਣਾ ਆ। ਚੌਥਾ ਪਾਣੀ ਵੀ ਇਸ ਤਰ੍ਹਾਂ ਹਟਾ ਕੇ ਲਾਉਣਾ ਆ, ਬਹੁਤ ਜ਼ਿਆਦਾ ਗੈਪ ਪਾ ਕੇ ਲਾਉਣਾ ਆ। ਤੇ ਜਿਹੜਾ ਤੀਸਰੇ ਪਾਣੀ ਤੋਂ ਪਹਿਲਾਂ ਤੁਸੀਂ ਮੱਕੀ ਵਿੱਚ ਯੂਰੀਆ ਜਿਹੜਾ ਕਿ ਲਗਾ ਸਕਦੇ ਹੋ, ਕੇਰ ਕੇ ਲਗਾ ਦਵੋ ਜ਼ਿਆਦਾ ਬੈਟਰ ਆ। ਉਹਦੇ ਲਈ ਟਾਈਮ ਜ਼ਿਆਦਾ ਲੱਗਦਾ ਆ, ਕਿਉਂਕਿ ਇੰਨਾ ਟਾਈਮ ਨਹੀਂ ਹੁੰਦਾ, ਇਸ ਲਈ ਛਿੱਟੇ ਦਾ ਹੀ ਲਗਾ ਦਿੱਤਾ ਜਾਂਦਾ ਆ। ਤੇ ਜਿਹੜੀ ਸਭ ਤੋਂ ਅਹਿਮ ਗੱਲ ਆ, ਹੁਣ ਕਿਸਾਨ ਭਰਾ ਪੁੱਛ ਰਹੇ ਨੇ ਵੀ ਸਪਰੇਅ ਕਿਹੜੀ ਕਰੀਏ ਜੀ ਮੱਕੀ ਦੇ ਉੱਪਰ। ਦੇਖੋ, ਹੁਣ ਸਪਰੇਅ ਤਾਂ ਕਰਨੀ ਪੈਣੀ ਆ ਵੀ ਸੁੰਡੀ ਨਾ ਪਵੇ, ਕੀੜੀ ਨਾ ਪਵੇ, ਵੱਖੋ ਵੱਖਰੀਆਂ ਸਪਰੇਆਂ ਹੈਗੀਆਂ ਨੇ। ਜਦੋਂ ਤੁਹਾਡੀ ਮੱਕੀ ਤਕਰੀਬਨ ਗਿੱਠ ਗਿੱਠ ਕੁ ਦੀ ਹੋ ਜਾਵੇ, ਤੁਸੀਂ ਆਹ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਵੀ ਜਦੋਂ ਤੁਹਾਡੀ ਮੱਕੀ ਆਹ ਸਥਿਤੀ ਦੇ ਵਿੱਚ ਹੋ ਜਾਵੇ ਇੰਨੀ, ਤਾਂ ਤੁਸੀਂ ਮੱਕੀ ਦੇ ਉੱਪਰ ਫੇਮ ਦੀ ਜਾਂ ਫਾਈਟਰ ਆਉਂਦੀ ਹੈ ਇੱਕ, ਜਾਂ ਹੋਰ ਕਈ ਸਪਰੇਹਾਂ ਆਉਂਦੀਆਂ ਨੇ। ਡੈਲੀਗੇਟ ਤਾਂ ਚਲੋ ਜ਼ਿਆਦਾ ਕੋਸਟਲੀ ਪੈ ਜਾਵੇਗੀ, ਇੰਨੀ ਮਹਿੰਗੀ ਤਾਂ ਹਾਲੇ ਨਾ ਕਰਿਓ। ਜਾਂ ਫਿਰ ਤੁਸੀਂ ਕਲੋਰੋ ਦੀ ਸਪਰੇਅ ਕਰੋ। ਤੇ ਉਹ ਜਿਹੜੀ ਸਪਰੇਅ ਕਰਨ ਦਾ ਜਿਹੜਾ ਮੈਥਡ ਆ, ਤੁਸੀਂ ਕੱਲੇ ਕੱਲੇ ਸਿਆੜ ਦੇ ਉੱਪਰ ਕਰੋ, ਹੱਥ ਵਾਲੇ ਪੰਪ ਨਾਲ, ਕੱਟ ਵਾਲੀ ਨੋਜ਼ਲ ਦੇ ਨਾਲ ਨਾ, ਕੱਲੇ ਕੱਲੇ ਸਿਆੜ ਦੇ ਉੱਪਰ ਕਰੋ ਤਾਂ ਉਹਦਾ ਰਿਜ਼ਲਟ ਜ਼ਿਆਦਾ ਵਧੀਆ ਮਿਲੂਗਾ। ਐਂ ਕੱਲੇ ਕੱਲੇ ਸਿਆੜ ਦੇ ਉੱਪਰ ਸਪਰੇਅ ਕਰੋਗੇ ਤਾਂ ਉਹਦੇ ਰਿਜ਼ਲਟ ਜ਼ਿਆਦਾ ਵਧੀਆ ਮਿਲਣਗੇ, ਕਿਉਂਕਿ ਮੱਕੀ ਦਾ ਜਿਹੜਾ ਸਾਈਜ਼ ਆ ਛੋਟਾ ਹੁੰਦਾ ਆ, ਇੱਕ ਗਿੱਠ ਦਾ ਹੁੰਦਾ ਆ, ਪੌਦੇ ਦੇ ਉੱਪਰ ਵੱਡੇ ਪੰਪਾਂ ਦੇ ਨਾਲ ਦਵਾਈ ਨਹੀਂ ਪੈਂਦੀ ਤੇ ਦਵਾਈ ਤੁਹਾਡੀ ਵੇਸਟ ਚਲੀ ਜਾਂਦੀ ਆ।
ਕਲੋਰੋ ਦੀ ਸਪਰੇਅ ਤਾਂ ਸਾਰੇ ਜਾਣੇ ਕਰਦੇ ਨੇ, ਪਰ ਕਰਨ ਦਾ ਮੈਥਡ ਦਾ ਫਰਕ ਹੁੰਦਾ ਆ। ਜੇਕਰ ਤੁਸੀਂ ਵੱਧ ਪਾਣੀ ਕੱਢ ਕੇ ਥੋੜ੍ਹੀ ਜਿਹੀ ਡੋਜ਼ ਤੇਜ਼ ਵਧਾ ਕੇ ਕਰੋਗੇ ਤਾਂ ਤੁਹਾਨੂੰ ਕਲੋਰੋ ਦੇ ਵੀ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਮਿਲਣਗੇ। ਦੋਸਤੋ, ਜਿਹੜਾ ਕਿ ਤੁਸੀਂ ਹੁਣ ਪਾਣੀ ਲਾਉਣਾ ਮੱਕੀ ਨੂੰ, ਤੀਸਰਾ ਲਾਉਣਾ ਜਾਂ ਦੂਸਰਾ ਲਗਾਉਣਾ ਆ ਜਾਂ ਪਹਿਲਾ ਲਗਾਉਣਾ ਆ, ਪਾਣੀ ਹਮੇਸ਼ਾ ਤੁਹਾਡਾ ਬੈੱਡਾਂ ਤੋਂ ਹੇਠਾਂ ਹੇਠਾਂ ਰਹਿ ਜਾਣਾ ਚਾਹੀਦਾ ਖਾਲਾਂ ਦੇ ਵਿੱਚ। ਜੇਕਰ ਤੁਹਾਡਾ ਪਾਣੀ ਬੈੱਡ ਤੇ ਚੜ੍ਹ ਗਿਆ ਤਾਂ ਆਹ ਚੀਜ਼ ਹੋ ਜਾਵੇਗੀ। ਦੇਖ ਲਓ, ਆਹ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣਾ। ਕਿਸਾਨ ਭਰਾਵੋ, ਦੇਖ ਲਓ ਵੀ ਜੇਕਰ ਤੁਸੀਂ ਨੇ ਬੈੱਡ ਉੱਪਰ ਪਾਣੀ ਚਾੜ੍ਹ ਦਿੱਤਾ ਤਾਂ ਤੁਹਾਡੀ ਮੱਕੀ ਦਾ ਆਹ ਸਥਿਤੀ ਹੋ ਜਾਵੇਗੀ, ਉਹਦੀ ਗਰੋਥ ਨਹੀਂ ਹੋ ਪਾਵੇਗੀ। ਤੁਹਾਡੀ ਮੱਕੀ ਇਹ ਤਕਰੀਬਨ 3 ਫੁੱਟ ਹਾਈਟ ਇਹਦੀ ਘਟ ਜਾਵੇਗੀ। ਦੇਖੋ, ਉੱਥੇ ਪਾਣੀ ਉੱਪਰ ਆ ਬੈੱਡ ਦੇ, ਮੱਕੀ ਦੀ ਹਾਈਟ ਕਿੱਥੇ ਆ ਤੇ ਆਹ ਵਾਲੀ ਦੀ ਹਾਈਟ ਕਿੱਥੇ ਆ। ਇਸ ਲਈ ਤੁਸੀਂ ਕਦੇ ਵੀ ਕੋਸ਼ਿਸ਼ ਰੱਖੋ ਪਾਣੀ ਆਪ ਲਾਓ ਖੇਤ ਵਿੱਚ ਖੜ੍ਹ ਕੇ, ਛੋਟੇ ਕਿਆਰੇ ਰੱਖੋ ਤੇ ਛੋਟੇ ਛੋਟੇ ਕਿਆਰਿਆਂ ਦੇ ਵਿੱਚ ਲਾਓ ਤੇ ਆਹ ਸਥਿਤੀ ਨਾ ਹੋਣ ਦੇਵੋ ਕਦੇ ਵੀ। ਕਿਸਾਨ ਭਰਾਵੋ, ਅਗਲੀ ਗੱਲ ਜਿਹੜੀ ਕਿ ਯੂਰੀਏ ਦੀ ਆ, ਤੁਸੀਂ ਯੂਰੀਆ ਮੱਕੀ ਦੇ ਵਿੱਚ ਕਿੰਨੇ ਬੈਗ ਪਾਉਣੇ ਨੇ? ਤਿੰਨ ਤੋਂ ਚਾਰ ਬੈਗ ਤਾਂ ਨਾਰਮਲ ਹੀ ਨੇ। ਜਿਨ੍ਹਾਂ ਦੇ ਖੇਤ ਹਲਕੇ ਨੇ ਉੱਥੇ ਤਕਰੀਬਨ ਪੰਜ ਯੂਰੀਏ ਵੀ ਪੈ ਜਾਣਗੇ। ਇਸ ਲਈ ਮੱਕੀ ਨੂੰ ਪੰਜ ਯੂਰੀਆ ਲਾਉਣ ਤੋਂ ਵੀ ਗੁਰੇਜ਼ ਨਾ ਕਰਿਓ। ਮੱਕੀ ਨੂੰ ਪੰਜ ਯੂਰੀਏ ਵੀ ਤੁਹਾਡੇ ਲੱਗ ਸਕਦੇ ਨੇ। ਆਪਾਂ ਨਹੀਂ ਚਾਹੁੰਦੇ ਵੀ ਆਪਾਂ ਨਾਈਟ੍ਰੋਜਨ ਜ਼ਿਆਦਾ ਪਾਈਏ, ਪਰ ਕਰੀਏ ਕੀ? ਮੱਕੀ ਜਿਹੜੀ ਹੈਗੀ ਆ ਇਹਦੀ ਹਾਈਟ ਬਹੁਤ ਜ਼ਿਆਦਾ ਹੁੰਦੀ ਆ। ਤੁਹਾਡੇ ਖੇਤ ਵਿੱਚੋਂ ਇਹਨੇ 250 ਕੁਆਂਟਲ ਨਿਕਲਣਾ ਆ। 250 ਕੁਆਂਟਲ ਹੁਣ ਕਿਸੇ ਨਾਈਟ੍ਰੋਜਨ ਜੇ ਆਪਾਂ ਉਹਨੂੰ ਦੇਵਾਂਗੇ ਤਾਂ ਹੀ ਨਿਕਲੇਗਾ ਨਾ। ਘੱਟ ਨਾਈਟ੍ਰੋਜਨ ਤੇ ਉਹ 250 ਕੁਆਂਟਲ ਤੇ ਕਦੇ ਨਹੀਂ ਜਾਵੇਗਾ। ਜੇਕਰ ਤੁਸੀਂ ਚੰਗਾ ਝਾੜ ਲੈਣਾ ਆ ਤਾਂ ਤੁਹਾਨੂੰ ਚਾਰ ਯੂਰੀਏ ਤੇ ਤਿੰਨ ਚਾਰ ਯੂਰੀਏ ਤੇ ਪੰਜ ਯੂਰੀਏ ਵੀ ਪਾਉਣੇ ਪੈ ਸਕਦੇ ਨੇ। ਕਿਸਾਨ ਭਰਾਵੋ, ਯੂਰੀਆ ਲਗਾਉਣ ਦਾ ਸਹੀ ਸਮਾਂ ਕਦੋਂ ਆ? ਪਹਿਲਾ ਯੂਰੀਆ ਤੁਹਾਡਾ 12-13 ਦਿਨਾਂ ਤੇ ਲੱਗ ਜਾਣਾ ਆ, ਦੂਸਰਾ ਯੂਰੀਆ ਤੁਹਾਡਾ 20 ਦਿਨਾਂ ਤੇ ਲੱਗ ਜਾਣਾ ਆ, ਤੀਸਰਾ ਯੂਰੀਆ ਤੁਹਾਡਾ 27-28 ਦਿਨਾਂ ਤੇ ਲੱਗ ਜਾਣਾ ਤੇ ਚੌਥਾ ਯੂਰੀਆ ਤੁਹਾਡਾ 37 ਕੁ ਦਿਨਾਂ ਤੇ ਜਾਂ 35 ਦਿਨਾਂ ਤੇ ਲੱਗ ਜਾਣਾ ਹੈ। ਜੇਕਰ ਤੁਸੀਂ ਪੰਜਵਾਂ ਯੂਰੀਆ ਲਾਉਣਾ ਆ ਤਾਂ ਉਹ 40 ਜਾਂ 42 ਦਿਨਾਂ ਤੋਂ ਪਹਿਲਾਂ ਪਹਿਲਾਂ ਪੂਰਾ ਕਰ ਦਿਓ, ਜਦੋਂ ਮੱਕੀ ਤੁਹਾਡੀ ਜ਼ਿਆਦਾ ਹਾਈਟ 'ਚ ਹੋਊਗੀ, ਭਾਵ ਕਿ 3 ਫੁੱਟ ਜਾਂ 2.5 ਫੁੱਟ ਤੱਕ ਹੋਊਗੀ, ਤਾਂ ਫਿਰ ਯੂਰੀਆ ਬਿਲਕੁਲ ਨਾ ਲਗਾਇਓ। ਪਹਿਲਾਂ ਪਹਿਲਾਂ ਯੂਰੀਏ ਪੂਰੇ ਕਰ ਦਿਓ। ਤੇ ਯੂਰੀਆ ਲਾਉਣ ਦਾ ਇੱਕ ਹੋਰ ਨਵਾਂ ਮੈਥਡ ਜਿਹੜਾ ਕਿ ਕਿਸਾਨ ਭਰਾਵਾਂ ਦਾ ਆਪਣਾ ਬਣਾਇਆ ਹੋਇਆ ਵੀ ਆਲੂ ਦੇ ਵਿੱਚ ਜਾਂ ਪਾਣੀ ਵਾਲੀ ਹੋਦੀ ਦੇ ਵਿੱਚ ਪੂਰਾ ਸਾਬਤਾ ਥੈਲਾ ਸਿੱਟ ਦੇਣਾ ਆ ਤੇ ਉਹ ਖੁਰ ਖੁਰ ਕੇ ਪਾਣੀ ਰਾਹੀਂ ਲੱਗਦਾ ਆ। ਉਹ ਬਹੁਤ ਜ਼ਿਆਦਾ ਵਧੀਆ ਮੈਥਡ ਆ ਤੇ ਕਿਉਂਕਿ ਉਹਦੇ ਵਿੱਚ ਵੇਸਟ ਨਹੀਂ ਜਾਂਦੀ। ਜੇਕਰ ਤੁਸੀਂ ਯੂਰੀਆ ਦਾ ਛਿੱਟਾ ਦੇਵੋਗੇ, ਤੁਹਾਡਾ ਯੂਰੀਆ ਆ ਹੁਣ ਇਹਦੇ ਵਿੱਚ ਯੂਰੀਆ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਵੀ ਇੱਥੇ ਬੈੱਡ ਦੇ ਉੱਪਰ ਪਿਆ ਰਹਿ ਜਾਣਾ, ਜਿਹੜਾ ਕਿ ਵੇਸਟ ਜਾਏਗਾ। ਹੌਲੀ ਹੌਲੀ ਨਾਈਟ੍ਰੋਜਨ ਇਹ ਖੁਰਦੀ ਆ ਤੇ ਨਹੀਂ ਖੁਰੇਗਾ ਤੇ ਉੱਥੇ ਤੁਹਾਡੀ ਵੇਸਟ ਨਹੀਂ ਜਾਏਗੀ। ਜਿੱਥੇ ਤੁਸੀਂ ਪਾਣੀ ਰਾਹੀਂ ਘੋਲ ਕੇ ਲਗਾਓਗੇ ਜਾਂ ਕੱਲਾ ਕੱਲਾ ਸਿਆੜ ਯੂਰੀਏ ਦਾ ਹੱਥ ਨਾਲ ਕੇਰੋਗੇ, ਉੱਥੇ ਵੀ ਵੇਸਟ ਨਹੀਂ ਜਾਏਗੀ। ਤਾਂ ਇਸ ਕਰਕੇ ਤੁਸੀਂ ਪਾਣੀ ਵਾਲਾ ਮੈਥਡ ਬਹੁਤ ਵਧੀਆ।
ਪੂਰੇ ਦਾ ਪੂਰਾ ਸਾਬਤਾ ਥੈਲਾ ਆਲੂ ਦੇ ਵਿੱਚ ਸਿੱਟ ਦੇਣਾ ਆ, ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੀ ਆ, ਤੇ ਉਹ ਵਾਲਾ ਮੈਥਡ ਵੀ ਬਹੁਤ ਵਧੀਆ ਆ। ਕਿਸਾਨ ਭਰਾਵੋ, ਮੱਕੀ ਇੱਕ ਐਸੀ ਫਸਲ ਆ, ਜਦੋਂ ਇੱਕ ਵਾਰੀ ਇਹ 1.5 ਫੁੱਟ ਦੀ ਹੋ ਗਈ ਤਾਂ ਇਹ ਦਬਦੀ ਨਹੀਂ। ਜੇ ਇਹਨੂੰ ਕਾਣਾ ਵਗੈਰਾ ਲੱਗਣਾ ਹੋਇਆ, ਪਹਿਲਾਂ ਹੀ ਇਹਦੇ ਸਿੰਪਟਮ ਆ ਜਾਂਦੇ ਨੇ। ਉਹ ਸਿੰਪਟਮਾਂ ਤੇ ਤੁਸੀਂ ਮੱਕੀ ਨੂੰ ਸਾਂਭ ਲਓ, ਸਪਰੇਅ ਕਰ ਦਿਓ, ਹੋਰ ਆਪਣੇ ਜਿਹੜੇ ਨੇੜੇ ਦਾ ਕੋਈ ਪੈਸਟੀਸਾਈਡ ਦਵਾਈ ਵਾਲਾ, ਉਹਦੀ ਸਲਾਹ ਲੈ ਲਓ, ਉਦੋਂ ਸਾਂਭ ਲਓ, ਮੁੜ ਕੇ ਮੱਕੀ ਤੁਹਾਡੀ ਦਬਦੀ ਨਹੀਂ ਹੈਗੀ। ਜਦੋਂ ਕੇਰਾਂ ਇਹ ਖਤਰੇ ਤੋਂ ਬਾਹਰ ਹੋ ਗਈ, ਭਾਵ ਕਿ 2 ਫੁੱਟ ਤੱਕ ਹਾਈਟ ਚਲੀ ਗਈ, ਫੇਰ ਨਹੀਂ ਇਹ ਦਬਦੀ ਹੈਗੀ। ਜੇਕਰ ਤੁਸੀਂ ਪਹਿਲਾਂ ਹੀ ਵਧੀਆ ਸਪਰੇਹਾਂ ਕਰ ਦਵੋਗੇ, ਜਿਹੜੀਆਂ ਕਿ ਮੈਂ ਡੈਲੀਗੇਟ ਜਾਂ ਫੇਮ ਵਗੈਰਾ ਕਹਿ ਰਿਹਾ ਸੀ, ਤਾਂ ਤੁਹਾਡੀ ਮੱਕੀ ਕਦੇ ਵੀ ਨਹੀਂ ਦਬੇਗੀ। ਕਿਸਾਨ ਭਰਾਵੋ, ਇਸ ਤੋਂ ਇਲਾਵਾ ਜੇਕਰ ਕਿਸੇ ਵੀ ਕਿਸਾਨ ਭਰਾ ਨੂੰ ਕੋਈ ਵੀ ਸਮੱਸਿਆ ਆ ਰਹੀ ਆ ਮੱਕੀ ਪ੍ਰਤੀ ਜਾਂ ਕਿਸੇ ਹੋਰ ਫਸਲਾਂ ਪ੍ਰਤੀ, ਆਪਾਂ ਇੱਥੇ ਨੰਬਰ ਮੈਂਸ਼ਨ ਕਰ ਰਹੇ ਹਾਂ। ਇਹ ਨੰਬਰ ਤੇ ਤੁਸੀਂ WhatsApp ਕਾਲ ਤੇ WhatsApp message ਕਰ ਸਕਦੇ ਹੋ। ਆਪਾਂ ਤੁਹਾਡੇ ਮੈਸੇਜ ਦਾ 24 ਘੰਟੇ ਦੇ ਅੰਦਰ ਅੰਦਰ ਰਿਪਲਾਈ ਜ਼ਰੂਰ ਕਰਾਂਗੇ ਤੇ ਜਿੰਨੀਆਂ ਵੀ ਸਮੱਸਿਆਵਾਂ ਤੁਹਾਡੀਆਂ ਆ ਰਹੀਆਂ ਨੇ, ਆਪਾਂ ਜ਼ਰੂਰ ਹੱਲ ਕਰਦੇ ਰਹਾਂਗੇ। ਕਿਸਾਨ ਭਰਾਵੋ, ਬਾਕੀ ਦਾ ਅੱਜ ਦਾ ਤੁਸੀਂ ਮੌਸਮ ਮੇਰੇ ਪਿੱਛੇ ਦੇਖ ਸਕਦੇ ਹੋ। ਇਹ ਮੌਸਮ ਆਪਣੇ ਆਪ ਵਿੱਚ ਕੁਝ ਬਿਆਨ ਕਰ ਰਿਹਾ। ਇਹ ਮੌਸਮ ਮੈਂ ਵੀਡੀਓ ਵਿੱਚ ਪਹਿਲਾਂ ਵੀ ਦੱਸਿਆ ਵੀ ਮੱਕੀ ਲਈ ਫੇਵਰ 'ਚ ਆ, ਬਹੁਤ ਜ਼ਿਆਦਾ ਫੇਵਰ 'ਚ ਆ। ਇਹ ਮੌਸਮ ਨਾਲ ਮੱਕੀ ਤੁਹਾਡੀ ਬਹੁਤ ਛੇਤੀ ਹੋ ਜਾਣੀ ਆ, ਬਿਨਾਂ ਕਿਸੇ ਬਿਮਾਰੀ ਤੋਂ, ਬਿਮਾਰੀ ਰਹਿਤ ਮੱਕੀ ਤੁਹਾਡੀ ਹੋ ਜਾਣੀ ਆ। ਸ਼ੁਕਰ ਅਦਾ ਕਰਿਆ ਕਰੋ ਪ੍ਰਮਾਤਮਾ ਦਾ, ਇੰਨਾ ਵਧੀਆ ਮੌਸਮ ਦਿੱਤਾ ਮਈ ਮਹੀਨੇ ਦੇ ਵਿੱਚ। ਵੈਦਰ ਚੈੱਕ ਕਰੋ, 10 ਮਈ ਤੱਕ ਮੌਸਮ ਠੰਡਾ ਰਹਿਣ ਵਾਲਾ ਤੇ 10 ਮਈ 'ਚ ਤੁਹਾਡੀਆਂ ਮੱਕੀਆਂ ਉਡਾਰੀ ਹੋ ਜਾਣਗੀਆਂ, ਉਡਾਰ ਮਾਰ ਜਾਣਗੀਆਂ ਸਾਰੀਆਂ, ਬਹੁਤ ਵਧੀਆ ਹੋ ਜਾਣਗੀਆਂ। ਕਿਸਾਨ ਭਰਾਵੋ, Jhajj agriculture ਚੈਨਲ ਨਾਲ ਜੁੜੇ ਰਹੋ। ਜਿਹੜੇ ਕਿਸਾਨ ਭਰਾਵਾਂ ਨੇ ਚੈਨਲ ਨੂੰ ਫੋਲੋ ਨਹੀਂ ਕਰਿਆ, ਹੁਣੇ ਫੋਲੋ ਕਰ ਲਓ। ਆਉਣ ਵਾਲੀਆਂ ਵੀਡੀਓ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਜਾਣ ਤੇ ਬੈਲ ਆਈਕਨ ਜਿਹੜਾ ਬਟਨ ਹੁੰਦਾ ਹੈ, ਉਹਨੂੰ ਨੱਪ ਲਵੋ। ਧੰਨਵਾਦ ਜੀ।